ਚੋਣ ਲੜ ਰਿਹਾ, ਵੀ ਮੇਰੇ ਕੋਲ ਪੈਸੇ ਨਹੀਂ ਆ, ਮੇਰੀ ਮਦਦ ਕਰੋ। ਮੈਡਮ, ਮੈਂ ਕਹਿੰਦਾ ਵੀ ਮੇਰੇ ਇੰਡੀਪੈਂਡੈਂਟ ਹੋਣ ਕਰਕੇ ਮੇਰੀ ਇੰਨੀ ਕੁ ਮਦਦ ਕੀਤੀ ਸੰਗਤ ਨੇ, ਇੰਨੀ ਕੁ ਮਦਦ ਕੀਤੀ, ਤੇ ਉਹਨਾਂ ਨੇ ਮੈਨੂੰ ਕਿਹਾ ਜੀ ਵੀ ਤੁਹਾਨੂੰ ਗੱਡੀ ਵੀ ਲੈ ਕੇ ਦੇਵਾਂਗੇ। ਮੈਨੂੰ ਤਾਂ ਉਹ ਕਹਿੰਦੇ ਸੀ ਮਰਸੀਡੀਜ਼ ਲੈ ਕੇ ਦੇਣੀ ਹੈ। ਉਹਦੇ ਕੋਲ ਵੀ ਟੌਪ ਦੀ ਘੜੀ, ਵਰਲਡ ਕਲਾਸ ਘੜੀ, ਵਰਲਡ ਕਲਾਸ ਗੱਡੀ, ਤੇ ਮਤਲਬ ਪਤਾ ਲੱਗੇ ਵੀ ਬੰਦਾ ਹੈ। ਤੇ ਮੈਂ ਤਾਂ ਫਿਰ ਵੀ ਉਹਨਾਂ ਨੂੰ ਕਿਹਾ ਜੀ ਨਹੀਂ, ਆਪਾਂ ਐਕਸਯੂਵੀ ਲੈ ਲੈਂਦੇ ਆ, ਵੀ ਕੋਈ ਨਹੀਂ ਬਈ ਇੰਨੀ ਵੱਡੀ ਨਹੀਂ।
ਜੀ।
ਤੇ ਉਹ ਤਾਂ ਹਲੇ ਇੱਕ ਹੋਰ ਐ ਸਿੰਘ, ਉਹ ਕਹਿੰਦੇ ਸੀ ਅਸੀਂ Fortuner ਲੈ ਕੇ ਦੇਣੀ ਆ ਹਲੇ।
ਤੁਹਾਡੇ ਵਿਰੋਧੀ ਨਾ ਤੁਹਾਡੇ ਤੇ ਇੱਕ ਇਲਜ਼ਾਮ ਲਾਉਂਦੇ ਨੇ ਵੀ sarabjit singh khalsa ਨੇ ਆਜ਼ਾਦ ਚੋਣ ਲੜੀ, ਕਹਿੰਦੇ ਸੀ ਮੇਰੇ ਕੋਲ ਕੁਛ ਨਹੀਂ ਹੈਗਾ, ਪਰ ਚੋਣਾਂ ਜਿੱਤਦੀ ਸਾਰ ਹੀ ਉਹਨਾਂ ਨੇ ਨਵੀਂ ਗੱਡੀ ਕਢਾ ਲਈ, ਉਹ ਪੈਸੇ ਕਿੱਥੋਂ ਆ ਗਏ?
ਹਾਂ ਮੈਡਮ, ਦੇਖੋ ਗੱਲ ਇਹ ਹੈ ਬਈ ਜਦੋਂ ਮੈਂ ਆਪਣੇ ਕਾਗਜ਼ ਭਰੇ ਆ, ਉਹਦੇ ਵਿੱਚ ਮੈਂ ਆਪਣੀ ਜਾਇਦਾਦ ਦਾ, ਪ੍ਰਾਪਰਟੀ ਦਾ ਸਾਰਾ ਵੇਰਵਾ ਦਿੱਤਾ, ਉਹਦੇ 'ਚ ਮੈਂ ਗਲਤ ਨਹੀਂ ਦੇ ਸਕਦਾ, ਤੁਸੀਂ ਵੀ ਸਮਝਦੇ ਹੀ ਹੋ।
ਹੂੰ ਜੀ ਬਿਲਕੁਲ।
ਤੇ ਮੈਡਮ, ਇੱਕ ਨਾ ਮੈਂ ਤੁਹਾਨੂੰ ਸ਼ਾਇਦ ਪਤਾ ਹੋਊਗਾ, ਮੈਂ ਅਪੀਲ ਕੀਤੀ ਸੀ ਸਾਰੀ ਸਿੱਖ ਕੌਮ ਨੂੰ ਬਈ ਮੈਂ ਇੰਡੀਪੈਂਡੈਂਟ ਚੋਣ ਚੋਣ ਲੜ ਰਿਹਾ, ਵੀ ਮੇਰੇ ਕੋਲ ਪੈਸੇ ਨਹੀਂ ਆ, ਮੇਰੀ ਮਦਦ ਕਰੋ।
ਹੂੰ ਹੂੰ
ਮੈਡਮ, ਮੈਂ ਕਹਿੰਦਾ ਵੀ ਮੇਰੇ ਇੰਡੀਪੈਂਡੈਂਟ ਹੋਣ ਕਰਕੇ ਮੇਰੀ ਇੰਨੀ ਕੁ ਮਦਦ ਕੀਤੀ ਸੰਗਤ ਨੇ, ਇੰਨੀ ਕੁ ਮਦਦ ਕੀਤੀ, ਤੇ ਉਹਨਾਂ ਨੇ ਮੈਨੂੰ ਕਿਹਾ ਜੀ ਵੀ ਤੁਹਾਨੂੰ ਗੱਡੀ ਵੀ ਲੈ ਕੇ ਦੇਵਾਂਗੇ।
ਹੂੰ
ਮੈਨੂੰ ਤਾਂ ਉਹ ਕਹਿੰਦੇ ਸੀ ਮਰਸੀਡੀਜ਼ ਲੈ ਕੇ ਦੇਣੀ ਆ, ਵੀ ਸਾਨੂੰ ਵੀ ਬਈ ਲੋਕਾਂ ਨੂੰ, ਦੁਨੀਆ ਨੂੰ ਪਤਾ ਲੱਗੇ ਪਾਰਲੀਮੈਂਟ ਦੇ ਵਿੱਚ ਬਈ ਜਿਹੜਾ ਕੌਮ ਦਾ ਸਾਡੀ ਦਾ ਲੀਡਰ ਹੈ, ਵੀ ਜਿਹੜਾ ਸਾਡੇ ਸਿੱਖ ਕੌਮ ਦਾ ਮਤਲਬ ਨੁਮਾਇੰਦਾ ਹੈ, ਉਹ ਉਹਦੇ ਕੋਲ ਵੀ ਟੌਪ ਦੀ ਘੜੀ, ਵਰਲਡ ਕਲਾਸ ਘੜੀ, ਵਰਲਡ ਕਲਾਸ ਗੱਡੀ, ਤੇ ਮਤਲਬ ਪਤਾ ਲੱਗੇ ਵੀ ਬੰਦਾ ਹੈ।
ਹੂੰ
ਤੇ ਮੈਂ ਤਾਂ ਫਿਰ ਵੀ ਉਹਨਾਂ ਨੂੰ ਕਿਹਾ ਜੀ ਨਹੀਂ, ਆਪਾਂ ਐਕਸਯੂਵੀ ਲੈ ਲੈਂਦੇ ਆ, ਵੀ ਕੋਈ ਨਹੀਂ ਬਈ ਇੰਨੀ ਵੱਡੀ ਨਹੀਂ।
ਜੀ।
ਤੇ ਉਹ ਤਾਂ ਹਲੇ ਇੱਕ ਹੋਰ ਐ ਸਿੰਘ, ਉਹ ਕਹਿੰਦੇ ਸੀ ਅਸੀਂ Fortuner ਲੈ ਕੇ ਦੇਣੀ ਆ ਹਲੇ।
ਹੂੰ
ਮੈਂ ਉਹਨਾਂ ਨੂੰ ਕਿਹਾ ਸੀ ਵੀ ਕੋਈ ਨਹੀਂ, ਜਦੋਂ ਲੋੜ ਹੋਊਗੀ ਮੈਂ ਤੁਹਾਨੂੰ ਦੱਸ ਦੂੰਗਾ।
ਹੂੰ ਤੁਹਾਡੇ ਵਿਰੋਧੀ ਨਾ ਤੁਹਾਡੇ ਤੇ ਇੱਕ ਇਲਜ਼ਾਮ ਲਾਉਂਦੇ ਨੇ ਵੀ sarabjit singh khalsa ਨੇ ਆਜ਼ਾਦ ਚੋਣ ਲੜੀ, ਕਹਿੰਦੇ ਸੀ ਮੇਰੇ ਕੋਲ ਕੁਛ ਨਹੀਂ ਹੈਗਾ, ਪਰ ਚੋਣਾਂ ਜਿੱਤਦੀ ਸਾਰ ਹੀ ਉਹਨਾਂ ਨੇ ਨਵੀਂ ਗੱਡੀ ਕਢਾ ਲਈ, ਉਹ ਪੈਸੇ ਕਿੱਥੋਂ ਆ ਗਏ?
ਹਾਂ ਮੈਡਮ, ਦੇਖੋ ਗੱਲ ਇਹ ਹੈ ਬਈ ਜਦੋਂ ਮੈਂ ਆਪਣੇ ਕਾਗਜ਼ ਭਰੇ ਆ, ਉਹਦੇ ਵਿੱਚ ਮੈਂ ਆਪਣੀ ਜਾਇਦਾਦ ਦਾ, ਪ੍ਰਾਪਰਟੀ ਦਾ ਸਾਰਾ ਵੇਰਵਾ ਦਿੱਤਾ, ਉਹਦੇ 'ਚ ਮੈਂ ਗਲਤ ਨਹੀਂ ਦੇ ਸਕਦਾ, ਤੁਸੀਂ ਵੀ ਸਮਝਦੇ ਹੀ ਹੋ।
ਹੂੰ ਜੀ ਬਿਲਕੁਲ।
ਤੇ ਮੈਡਮ, ਇੱਕ ਨਾ ਮੈਂ ਤੁਹਾਨੂੰ ਸ਼ਾਇਦ ਪਤਾ ਹੋਊਗਾ, ਮੈਂ ਅਪੀਲ ਕੀਤੀ ਸੀ ਸਾਰੀ ਸਿੱਖ ਕੌਮ ਨੂੰ ਬਈ ਮੈਂ ਇੰਡੀਪੈਂਡੈਂਟ ਚੋਣ ਚੋਣ ਲੜ ਰਿਹਾ, ਵੀ ਮੇਰੇ ਕੋਲ ਪੈਸੇ ਨਹੀਂ ਆ, ਮੇਰੀ ਮਦਦ ਕਰੋ।
ਹੂੰ ਹੂੰ
ਮੈਡਮ, ਮੈਂ ਕਹਿੰਦਾ ਵੀ ਮੇਰੇ ਇੰਡੀਪੈਂਡੈਂਟ ਹੋਣ ਕਰਕੇ ਮੇਰੀ ਇੰਨੀ ਕੁ ਮਦਦ ਕੀਤੀ ਸੰਗਤ ਨੇ, ਇੰਨੀ ਕੁ ਮਦਦ ਕੀਤੀ, ਤੇ ਉਹਨਾਂ ਨੇ ਮੈਨੂੰ ਕਿਹਾ ਜੀ ਵੀ ਤੁਹਾਨੂੰ ਗੱਡੀ ਵੀ ਲੈ ਕੇ ਦੇਵਾਂਗੇ। ਮੈਨੂੰ ਤਾਂ ਉਹ ਕਹਿੰਦੇ ਸੀ ਮਰਸੀਡੀਜ਼ ਲੈ ਕੇ ਦੇਣੀ ਆ, ਵੀ ਸਾਨੂੰ ਵੀ ਬਈ ਲੋਕਾਂ ਨੂੰ, ਦੁਨੀਆ ਨੂੰ ਪਤਾ ਲੱਗੇ ਪਾਰਲੀਮੈਂਟ ਦੇ ਵਿੱਚ ਬਈ ਜਿਹੜਾ ਕੌਮ ਦਾ ਸਾਡੀ ਦਾ ਲੀਡਰ ਹੈ, ਵੀ ਜਿਹੜਾ ਸਾਡੇ ਸਿੱਖ ਕੌਮ ਦਾ ਮਤਲਬ ਨੁਮਾਇੰਦਾ ਹੈ, ਉਹ ਉਹਦੇ ਕੋਲ ਵੀ ਟੌਪ ਦੀ ਘੜੀ, ਵਰਲਡ ਕਲਾਸ ਘੜੀ, ਵਰਲਡ ਕਲਾਸ ਗੱਡੀ, ਤੇ ਮਤਲਬ ਪਤਾ ਲੱਗੇ ਵੀ ਬੰਦਾ ਹੈ।
ਹੂੰ
ਤੇ ਮੈਂ ਤਾਂ ਫਿਰ ਵੀ ਉਹਨਾਂ ਨੂੰ ਕਿਹਾ ਜੀ ਨਹੀਂ, ਆਪਾਂ ਐਕਸਯੂਵੀ ਲੈ ਲੈਂਦੇ ਆ, ਵੀ ਕੋਈ ਨਹੀਂ ਬਈ ਇੰਨੀ ਵੱਡੀ ਨਹੀਂ।
ਜੀ।
ਤੇ ਉਹ ਤਾਂ ਹਲੇ ਇੱਕ ਹੋਰ ਐ ਸਿੰਘ, ਉਹ ਕਹਿੰਦੇ ਸੀ ਅਸੀਂ Fortuner ਲੈ ਕੇ ਦੇਣੀ ਆ ਹਲੇ।
ਹੂੰ
ਮੈਂ ਉਹਨਾਂ ਨੂੰ ਕਿਹਾ ਸੀ ਵੀ ਕੋਈ ਨਹੀਂ, ਜਦੋਂ ਲੋੜ ਹੋਊਗੀ ਮੈਂ ਤੁਹਾਨੂੰ ਦੱਸ ਦੂੰਗਾ।
ਹੂੰ।